ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾਂ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਵਡਹੰਸ ਮਹੱਲਾ ਤੀਜਾ ਦੇ ਪਹਿਲੇ ਸ਼ਬਦ ਦੀ ਵਾਰੀ ਹੈ ਜੀ। ਵਡਹੰਸ ਮਹੱਲਾ ਤੀਜਾ, ਮਹੱਲਾ ਤੀਜਾ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਪ੍ਰਭ ਸਚੜਾ ਹਰਿ ਸਾਲਾਹੀਐ, ਕਾਰਜ ਸਭ ਕੁਛ ਕਰਨੇ ਜੋਗ। ਸਾਧਨ ਰੰਡ ਨ ਕਬੂ ਬੈਸਈ, ਨਾ ਕਦੇ ਹੋਵੇ ਸੋਗ। ਪ੍ਰਭ ਸਚੜਾ ਹਰਿ ਸਾਲਾਹੀਐ, ਕਾਰਜ ਸਭ ਕੁਛ ਕਰਨੇ ਜੋਗ। ਸਾਧਨ ਰੰਡ ਨ ਕਬੂ ਬੈਸਈ, ਨਾ ਕਦੇ ਹੋਵੇ ਸੋਗ। ਨਾ ਕਦੇ ਹੋਵੇ ਸੋਗ ਅਨਦਿਨ ਰਸ ਭੋਗ। ਸਾਹਦ ਸਾਧਨ ਮਹਿਲ ਸਮਾਣੀ। ਜਿਨ ਪ੍ਰਿਉ ਜਾਤਾ ਕਰਮ ਵਿਧਾਤਾ, ਬੋਲੇ ਅੰਮ੍ਰਿਤ ਬਾਣੀ। ਗੁਣਵੰਤੀਆਂ ਗੁਣ ਸਾਰੇ ਆਪਣੇ ਕੰਤ ਸਮਾਲੇ, ਨਾ ਕਦੇ ਲਗੇ ਵਿਜੋਗੋ। ਸਚੜਾ ਪਰ ਸਚੜਾ ਪਿਰ ਸਲਾਹੀਏ, ਸਭ ਕਿਛ ਕਰਨੇ ਜੋਗੋ। ਸਚੜਾ ਸਾਹਿਬ ਸ਼ਬਦ ਪਛਾਣੀਏ, ਆਪੇ ਲੈ ਮਿਲਾਏ। ਸਾਧਨ ਪ੍ਰੀ ਕੇ ਰੰਗ ਰਤੀ, ਵਿੱਚੋਂ ਆਪ ਗਵਾਏ। ਵਿੱਚੋਂ ਆਪ ਗਵਾਏ ਫਿਰ ਕਾਲ ਨ ਖਾਏ। ਗੁਰਮੁਖ ਏਕੋ ਜਾਤਾ। ਕਾਮਣ ਇਛ ਪੁੰਨੀ ਅੰਤਰ ਭਿੰਨੀ, ਮਿਲਿਆ ਜਗ ਜੀਵਨ ਦਾਤਾ। ਸ਼ਬਦ ਰੰਗ ਰਾਤੀ ਜੋਬਨ ਮਾਤੀ, ਪਿਰ ਕੇ ਅੰਕ ਸਮਾਏ। ਸਚੜਾ ਸਾਹਿਬ ਸ਼ਬਦ ਪਛਾਣੀਏ, ਆਪੇ ਲੈ ਮਿਲਾਏ। ਜਿਨੀ ਆਪਣਾ ਕੰਤ ਪਛਾਣਿਆ, ਹੁਣ ਤਿਨ ਪੁੱਛਿਓ ਸੰਤਾ ਜਾਏ। ਆਪ ਛੋੜ ਸੇਵਾ ਕਰੀ, ਫਿਰ ਸਚੜਾ ਮਿਲੇ ਸਹਿਜ ਸੁਭਾਏ। ਫਿਰ ਸੱਚਾ ਮਿਲੇ ਆਏ ਸਾਚ ਕਮਾਏ। ਸਾਚ ਸ਼ਬਦ ਧਨ ਰਾਤੀ, ਕਦੇ ਨ ਰਾਣ ਸਦਾ ਸੁਹਾਗਣ, ਅੰਤਰ ਸਹਿਜ ਸਮਾਧੀ। ਪਿਰ ਰਿਆ ਭਰਪੂਰੇ ਵੇਖ ਹਦੂਰੇ, ਰੰਗ ਮਾਣੇ ਸਹਿਜ ਸੁਭਾਏ। ਜਿਨੀ ਆਪਣਾ ਕੰਤ ਪਛਾਣਿਆ, ਹਉ ਤਿਨ ਪੁੱਛਿਓ ਸੰਤਾ ਜਾਏ। ਪਿਰੋ ਛਨੀਆਂ ਭੀ ਮਿਲੇ, ਜੇ ਸਤਿਗੁਰ ਲਾਗੇ ਸਾਚੇ ਪਾਏ। ਸਤਿਗੁਰ ਸਦਾ ਦਿਆਲ ਹੈ, ਅਵਗਣ ਸ਼ਬਦ ਜਲਾਏ। ਅਵਗਣ ਸ਼ਬਦ ਜਲਾਏ ਦੂਜਾ ਭਾਉ ਗਵਾਏ। ਸੱਚੇ ਹੀ ਸਜ ਰਾਤੀ, ਸੱਚੇ ਸਭ ਸਦਾ ਸੁਖ ਪਾਇਆ, ਹਉਮੈ ਗਈ ਪਰਾਤੀ। ਪਰ ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰੋ ਵਿਛੋਨੀਆਂ ਭੀ ਮਿਲੇ, ਜੇ ਸਤਿਗੁਰ ਲਾਗੇ ਸਾਚੇ ਪਾਏ। ਪਿਰ ਨਿਰਮਾਇਲ ਸਦਾ ਸੁਖ ਦਾਤਾ, ਨਾਨਕ ਸ਼ਬਦ ਮਿਲਾਏ। ਪਿਰੋ ਵਿਛੋਨੀਆਂ ਭੀ ਮਿਲੇ, ਜੇ ਸਤਿਗੁਰ ਲਾਗੇ ਸਾਚੇ ਪਾਏ।
Prabh Sachara Har Salahiai, ਕਾਰਜ ਸਭ ਕੁਛ ਕਰਨੇ ਜੋਗ, ਸਾਧਨ ਰੰਡ ਨ ਕਬੂ ਵੈਸੇ ਨਾ ਕਦੇ ਹੋਵੇ ਸੋਗ। ਇਸ ਸ਼ਬਦ ਵਿੱਚ ਗੁਰੂ ਸਾਨੂੰ Sikh ਦਿੰਦੇ ਹਨ ਜੀ ਕਿ ਉਸ ਸੱਚੇ ਪਰਮੇਸ਼ਰ ਹਰ ਪ੍ਰਭ ਨੂੰ ਸਲਾਹੁਣਾ ਚਾਹੀਦਾ ਹੈ ਜੀ, ਜੋ ਸਭ ਕੁਝ ਹਰ ਪ੍ਰਕਾਰ ਦੇ ਕਰਨ ਕਾਰਨ ਦੇ ਸਮਰੱਥ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਜੀਵ ਰੂਪ ਇਸਤਰੀ ਕਦੇ ਵੀ ਵਿਧਵਾ ਹੋ ਕੇ ਨਹੀਂ ਬਹਿੰਦੀ, ਕਿਉਂਕਿ ਉਹ ਜੀਵ ਰੂਪ ਇਸਤਰੀ ਗੁਰਸ਼ਬਦ Gurbani ਨਾਮ ਦੁਆਰਾ ਸਦਾ ਉਸ ਸੱਚੇ ਪਰਮੇਸ਼ਰ ਪ੍ਰਭ ਦੇ ਜਸ ਗਾਨ ਕਰਦੀ ਹੈ ਜੀ। ਉਸ ਨੂੰ ਕਦੇ ਵੀ ਸੋਗ ਨਹੀਂ ਹੁੰਦਾ ਜੀ, ਕਿਉਂਕਿ ਉਹ ਹਰ ਰੋਜ਼ ਹਰ ਵੇਲੇ ਸੱਚੇ ਗੁਰਸ਼ਬਦ Gurbani ਨਾਮ ਦਾ ਰਸ ਮਾਣਦੀ ਹੈ ਜੀ। ਅਤੇ ਉਹ ਜੀਵ ਰੂਪ ਇਸਤਰੀ ਪਰਮੇਸ਼ਰ ਪ੍ਰਭ ਦੇ ਮਹਿਲ ਵਿੱਚ ਸਮਾਈ ਰਹਿੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਪਰਮੇਸ਼ਰ ਦੀ ਕਿਰਪਾ ਨਾਲ ਆਪਣੇ ਕਰਮ ਵਿਧਾਤੇ ਪਰਮੇਸ਼ਰ ਪ੍ਰੀਤਮ ਨੂੰ ਜਾਣ ਲਿਆ ਹੈ ਜੀ, ਗੁਰੂ ਜੀ ਆਖਦੇ ਹਨ, ਉਹ ਜੀਵ ਰੂਪ ਇਸਤਰੀਆਂ ਸਦਾ ਅੰਮ੍ਰਿਤਮਈ ਬਾਣੀ ਬੋਲਦੀਆਂ ਹਨ ਜੀ, ਅੰਮ੍ਰਿਤਮਈ ਬੋਲ ਬੋਲਦੀਆਂ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਸ਼ਬਦ Gurbani ਨਾਮ ਸਿਮਰਨ ਦੇ ਗੁਣਾਂ ਵਾਲੀਆਂ ਜੀਵ ਰੂਪ ਇਸਤਰੀਆਂ ਪਰਮੇਸ਼ਰ ਪ੍ਰਭ ਦੇ ਗੁਣਾਂ ਦਾ ਸਿਮਰਨ ਕਰਦੀਆਂ ਹਨ ਜੀ, ਜਸ ਗਾਨ ਕਰਦੀਆਂ ਹਨ ਜੀ, ਅਤੇ ਆਪਣੇ ਪਰਮੇਸ਼ਰ ਪਤੀ ਨੂੰ ਯਾਦ ਕਰਦੀਆਂ ਰਹਿੰਦੀਆਂ ਹਨ ਜੀ। ਇਸ ਕਰਕੇ ਉਹਨਾਂ ਨੂੰ ਪਰਮੇਸ਼ਰ ਪਤੀ ਦਾ ਕਦੇ ਵਿਛੋੜਾ ਨਹੀਂ ਲੱਗਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਪਰਮੇਸ਼ਰ ਪ੍ਰਭ ਪ੍ਰੀਤਮ ਦੇ ਸੱਚੇ ਗੁਰਸ਼ਬਦ Gurbani ਨਾਮ ਨੂੰ ਸਿਮਰਨਾ ਚਾਹੀਦਾ ਹੈ ਜੀ, ਜੋ ਸੱਚਾ ਪਰਮੇਸ਼ਰ ਸਭ ਕੁਛ ਕਰਨ ਕਾਰਨ ਜੋ ਸਮਰੱਥ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਸੱਚਾ ਸਾਹਿਬ ਪਰਮੇਸ਼ਰ ਗੁਰਸ਼ਬਦ Gurbani ਨਾਮ ਦੁਆਰਾ ਪਛਾਣਿਆ ਜਾਂਦਾ ਹੈ ਜੀ, ਅਤੇ ਉਹ ਫਿਰ ਆਪਣੀ ਕਿਰਪਾ ਨਾਲ ਆਪ ਹੀ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਜੀਵ ਰੂਪ ਇਸਤਰੀਆਂ ਗੁਰਸ਼ਬਦ Gurbani ਨਾਮ ਦੁਆਰਾ ਆਪਣੇ ਅੰਦਰੋਂ ਆਪਾ ਭਾਵ ਖਤਮ ਕਰਕੇ, ਆਪਾ ਭਾਵ ਭਾਵ ਹਉਮੈ ਹੰਕਾਰ ਵਿਸ਼ੇ ਵਿਕਾਰਾਂ ਨੂੰ ਖਤਮ ਕਰਕੇ ਪਰਮੇਸ਼ਰ ਪ੍ਰੀਤਮ ਦੇ ਗੁਰਸ਼ਬਦ Gurbani ਨਾਮ ਰੰਗ ਵਿੱਚ ਰੰਗੀਆਂ ਰਹਿੰਦੀਆਂ ਹਨ ਜੀ।
ਫਿਰ ਗੁਰੂ ਜੀ ਆਖਦੇ ਹਨ, ਫਿਰ ਉਹਨਾਂ ਨੂੰ ਕਾਲ ਨਹੀਂ ਸਤਾਉਂਦਾ ਜੀ, ਕਿਉਂਕਿ ਉਹਨਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਕੇਵਲ ਅਤੇ ਕੇਵਲ ਇੱਕ ਪਰਮੇਸ਼ਰ ਪ੍ਰਭ ਨੂੰ ਪਰਮੇਸ਼ਰ ਦੀ ਕਿਰਪਾ ਨਾਲ ਜਾਣ ਲਿਆ ਹੁੰਦਾ ਹੈ ਜੀ। ਅਤੇ ਉਹ ਜੀਵ ਰੂਪ ਇਸਤਰੀਆਂ ਦੀਆਂ ਮਨੋਕਾਮਨਾ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ ਜੀ, ਕਿਉਂਕਿ ਉਹਨਾਂ ਨੂੰ ਜਗਤ ਸੰਸਾਰ ਨੂੰ ਜੀਵਨ ਦੇਣ ਵਾਲਾ ਦਾਤਾ ਜੋ ਮਿਲ ਗਿਆ ਹੁੰਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਰੂਪ ਇਸਤਰੀਆਂ ਗੁਰਸ਼ਬਦ Gurbani ਨਾਮ ਸਿਮਰਨ ਦੇ ਰੰਗ ਵਿੱਚ ਰੰਗੀਆਂ ਜਾਂਦੀਆਂ ਹਨ ਜੀ ਅਤੇ ਪਰਮੇਸ਼ਰ ਪ੍ਰਭ ਦੇ ਨਾਮ ਵਿੱਚ ਆਤਮਿਕ ਆਨੰਦ ਮਾਣਦੀਆਂ ਹਨ ਜੀ, ਉਹ ਪਰਮੇਸ਼ਰ ਪ੍ਰੀਤਮ ਦੀ ਸਹਿਜ ਹੀ ਸਹਿਜ ਹੀ ਪਰਮੇਸ਼ਰ ਦੇ ਵਿੱਚ ਹੀ ਸਮਾ ਜਾਂਦੀਆਂ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚਾ ਸਾਹਿਬ ਪਰਮੇਸ਼ਰ ਪ੍ਰਭ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਛਾਣਿਆ ਜਾਂਦਾ ਹੈ ਜੀ। ਫਿਰ ਉਹ ਪਰਮੇਸ਼ਰ ਆਪਣੀ ਕਿਰਪਾ ਨਾਲ ਆਪ ਹੀ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ, ਜਿਨ੍ਹਾਂ ਜੀਵ ਰੂਪ ਇਸਤਰੀਆਂ ਨੇ ਗੁਰਸ਼ਬਦ Gurbani ਨਾਮ ਸਿਮਰਨ ਅਤੇ ਪਰਮੇਸ਼ਰ ਦੀ ਕਿਰਪਾ ਦੁਆਰਾ ਆਪਣੇ ਪਰਮੇਸ਼ਰ ਪ੍ਰਭ ਪਤੀ ਨੂੰ ਪਛਾਣ ਲਿਆ ਹੈ ਜੀ, ਗੁਰੂ ਜੀ ਆਖਦੇ ਹਨ, ਮੈਂ ਉਹਨਾਂ ਗੁਰਮੁਖ ਸੰਤ ਸਾਧਕਾਂ ਕੋਲ ਜਾ ਕੇ ਪਰਮੇਸ਼ਰ ਪ੍ਰਭ ਮਿਲਾਪ ਦੀ ਜੁਗਤੀ ਪੁੱਛਦੀ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਜੀਵ ਰੂਪ ਇਸਤਰੀਆਂ ਦੱਸਦੀਆਂ ਹਨ ਜੀ ਕਿ ਸੱਚੇ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਆਪਾ ਭਾਵ ਛੱਡ ਕੇ ਪਰਮੇਸ਼ਰ ਦੀ ਕਿਰਪਾ ਨਾਲ ਨਾਮ ਦੀ ਸੇਵਾ ਕਰੋ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚਾ ਪਰਮੇਸ਼ਰ ਪ੍ਰੀਤਮ ਫਿਰ ਸਹਿਜ ਸੁਭਾਅ ਨਾਲ ਹੀ ਮਿਲ ਪਏਗਾ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚਾ ਪਰਮੇਸ਼ਰ ਪਤੀ ਉਹਨਾਂ ਨੂੰ ਆ ਕੇ ਮਿਲ ਜਾਂਦਾ ਹੈ ਜੀ, ਭਾਵ ਉਹਨਾਂ ਤੇ ਕਿਰਪਾ ਕਰਦਾ ਹੈ ਜੀ। ਜੋ ਜੀਵ ਰੂਪ ਇਸਤਰੀਆਂ ਸੱਚੇ ਗੁਰਸ਼ਬਦ Gurbani ਨਾਮ ਦੀ ਕਮਾਈ ਕਰਦੀਆਂ ਹਨ ਜੀ ਅਤੇ ਸੱਚੇ ਗੁਰਸ਼ਬਦ Gurbani ਨਾਮ ਵਿੱਚ ਆਪਣੀ ਲਿਵ ਲਗਾਈ ਰੱਖਦੀਆਂ ਹਨ ਜੀ, ਜੋੜੀ ਰੱਖਦੀਆਂ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਉਹ ਜੀਵ ਇਸਤਰੀਆਂ ਫਿਰ ਕਦੇ ਵੀ ਵਿਧਵਾ ਨਹੀਂ ਹੁੰਦੀਆਂ ਜੀ, ਸਦਾ ਸੁਹਾਗਣ ਰਹਿੰਦੀਆਂ ਹਨ ਜੀ। ਕਿਉਂ? ਕਿਉਂਕਿ ਉਹ ਪਰਮੇਸ਼ਰ ਦਾ ਹੀ ਇੱਕ ਅੰਗ ਹੋ ਜਾਂਦੀਆਂ ਹਨ ਜੀ।
ਕਿਉਂਕਿ ਉਹਨਾਂ ਦੇ ਹਿਰਦੇ ਵਿੱਚ ਪਰਮੇਸ਼ਰ ਨਾਲ ਹੀ ਲਿਵ ਲੱਗ ਜਾਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਪ੍ਰੀਤਮ ਸਰਵ ਵਿਆਪਕ ਹੈ ਜੀ ਅਤੇ ਉਹ ਜੀਵ ਰੂਪ ਇਸਤਰੀ ਸਦਾ ਆਪਣੇ ਅੰਗ ਸੰਗ ਵੇਖ ਕੇ ਸਹਿਜ ਸੁਭਾਅ ਹੀ ਆਤਮਿਕ ਆਨੰਦ ਮਾਣਦੀਆਂ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਨੇ ਗੁਰਸ਼ਬਦ Gurbani ਨਾਮ ਦੁਆਰਾ ਆਪਣਾ ਪ੍ਰਭ ਪਤੀ ਪਛਾਣਿਆ ਹੈ ਜੀ, ਗੁਰੂ ਜੀ ਆਖਦੇ ਹਨ, ਮੈਂ ਉਹਨਾਂ ਗੁਰਮੁਖ ਸੰਤ ਸਾਧਕਾਂ ਕੋਲ ਜਾ ਕੇ ਪਰਮੇਸ਼ਰ ਮਿਲਣ ਦਾ ਦੀ ਜੁਗਤੀ ਨੂੰ ਪੁੱਛਦਾ ਹਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਪਰਮੇਸ਼ਰ ਰੂਪ ਪਤੀ ਤੋਂ ਵਿਛੜੀਆਂ ਹੋਈਆਂ ਜੀਵ ਰੂਪ ਇਸਤਰੀਆਂ ਮਿਲ ਸਕਦੀਆਂ ਹਨ ਜੀ, ਜੇ ਉਹ ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਸਤਿਗੁਰ ਪਰਮੇਸ਼ਰ ਦੇ ਪੈਰੀ ਆ ਲੱਗਣ ਜੀ। ਭਾਵ ਆਪਾ ਭਾਵ ਤਿਆਗ ਕੇ ਆਪਣੇ ਵਿਸ਼ੇ ਵਿਕਾਰਾਂ ਨੂੰ ਖਤਮ ਕਰਕੇ ਪਰਮੇਸ਼ਰ ਦੇ ਚਰਨੀ ਲੱਗਣ। ਫਿਰ ਗੁਰੂ ਜੀ ਆਖਦੇ ਹਨ, ਸਤਿਗੁਰ ਪਰਮੇਸ਼ਰ ਸਦਾ ਦਿਆਲ ਹੁੰਦਾ ਹੈ ਜੀ ਅਤੇ ਔਗੁਣਾਂ ਨੂੰ ਗੁਰਸ਼ਬਦ Gurbani ਨਾਮ ਸਿਮਰਨ ਨਾਲ ਸਾੜ ਦਿੰਦਾ ਹੈ ਜੀ ਅਤੇ ਦ્વੈਤ ਭਾਵਾਂ ਨੂੰ ਦੂਰ ਕਰ ਦਿੰਦਾ ਹੈ ਜੀ ਅਤੇ ਉਹ ਫਿਰ ਜੀਵ ਰੂਪ ਇਸਤਰੀ ਸੱਚੇ ਪਰਮੇਸ਼ਰ ਦੇ ਸੱਚੇ ਗੁਰਸ਼ਬਦ Gurbani ਨਾਮ ਦੇ ਪ੍ਰੇਮ ਰੰਗ ਵਿੱਚ ਰੰਗੀ ਰਹਿੰਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਜਿਸ ਜੀਵ ਰੂਪ ਇਸਤਰੀਆਂ ਨੇ ਸਦਾ ਸੁਖ ਪਾਇਆ ਹੈ ਜੀ, ਉਹਨਾਂ ਦੀ ਹਉਮੈ ਦੀ ਭ੍ਰਾਂਤੀ ਚਲੀ ਜਾਂਦੀ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਪਤੀ ਪ੍ਰਭ ਨਿਰਮਲ ਹੈ ਜੀ, ਸਦਾ ਸੁੱਖਾਂ ਦਾ ਦਾਤਾ ਹੈ ਜੀ ਅਤੇ ਗੁਰਸ਼ਬਦ Gurbani ਨਾਮ ਦੁਆਰਾ ਉਸ ਨਾਲ ਉਸ ਦੀ ਕਿਰਪਾ ਕਰਕੇ ਉਹ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਪ੍ਰਭ ਰੂਪ ਪਤੀ ਤੋਂ ਵਿਛੜੀਆਂ ਹੋਈਆਂ ਜੀਵ ਰੂਪ ਇਸਤਰੀਆਂ ਵੀ ਮਿਲ ਸਕਦੀਆਂ ਹਨ ਜੀ, ਪਰਮੇਸ਼ਰ ਨਾਲ ਮਿਲ ਸਕਦੀਆਂ ਹਨ ਜੀ, ਜੇ ਉਹ ਸੱਚੇ ਗੁਰਸ਼ਬਦ Gurbani ਨਾਮ ਸਵਾਰਨ, ਸੱਚੇ ਸਤਿਗੁਰ ਦੇ ਪੈਰੀ ਆ ਲੱਗਣ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਗੁਰੂ ਜੀ ਆਖਦੇ ਹਨ, ਕਰਤਾ ਪੁਰਖ ਪ੍ਰਭ ਸਭ ਕੁਝ ਕਰਨ ਦੇ ਸਮਰੱਥ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਸੱਚੇ ਗੁਰਮੁਖ ਸਾਧਕ ਉਸ ਦੇ ਗੁਰਸ਼ਬਦ Gurbani ਨਾਮ ਦਾ ਸਿਮਰਨ ਕਰਦੇ ਹਨ ਜੀ, ਗੁਰੂ ਜੀ ਆਖਦੇ ਹਨ, ਉਹਨਾਂ ਨੂੰ ਕਦੇ ਵਿਰਾਗ ਦਾ ਦੁੱਖ ਨਹੀਂ ਸਹਿਣਾ ਪੈਂਦਾ ਜੀ, ਵਿਯੋਗ ਦਾ ਦੁੱਖ ਨਹੀਂ ਸਹਿਣਾ ਪੈਂਦਾ ਜੀ। ਫਿਰ ਗੁਰੂ ਜੀ ਆਖਦੇ ਹਨ, ਸੱਚੇ ਪਰਮੇਸ਼ਰ ਦੇ ਸੱਚੇ ਗੁਰਸ਼ਬਦ Gurbani ਨਾਮ ਦੁਆਰਾ ਪਛਾਣ ਹੁੰਦੀ ਹੈ ਜੀ।
ਫਿਰ ਪਰਮੇਸ਼ਰ ਪ੍ਰਭ ਆਪਣੀ ਕਿਰਪਾ ਨਾ ਕਰਕੇ ਆਪ ਹੀ ਆਪਣੇ ਨਾਲ ਮਿਲਾ ਲੈਂਦਾ ਹੈ ਜੀ। ਅਤੇ ਜੀਵ ਰੂਪ ਇਸਤਰੀ ਸਥਾਈ ਤੌਰ ਤੇ ਪਰਮੇਸ਼ਰ ਦੇ ਵਿੱਚ ਲੀਨ ਹੋ ਜਾਂਦੀ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਗੁਰਮੁਖ ਸਾਧਕ ਗੁਰਸ਼ਬਦ Gurbani ਨਾਮ ਦੁਆਰਾ ਆਪਾ ਭਾਵ ਤੇ ਆ ਕੇ ਪਰਮੇਸ਼ਰ ਦੀ ਕਿਰਪਾ ਨਾਲ ਪਰਮੇਸ਼ਰ ਦੇ ਨਾਮ ਦੀ ਸੇਵਾ ਕਰਦੇ ਹਨ ਅਤੇ ਸੱਚ ਦੀ ਕਮਾਈ ਕਰਨ ਕਾਰਨ ਉਹ ਸਦਾ ਪ੍ਰੀਤਮ ਪ੍ਰਭ ਦੇ ਅੰਗ ਸੰਗ ਰਹਿੰਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਰੂਪ ਇਸਤਰੀਆਂ ਆਪਣੇ ਪਰਮੇਸ਼ਰ ਪ੍ਰੀਤਮ ਤੋਂ ਵਿਛੁੰਨੀਆਂ ਹਨ ਜੀ, ਉਹ ਵੀ ਗੁਰਸ਼ਬਦ Gurbani ਨਾਮ ਦੁਆਰਾ ਦਿਆਲੂ ਪਰਮੇਸ਼ਰ ਪ੍ਰਭ ਦੁਆਰਾ ਆਪਣੇ ਔਗਾਂ ਔਗਣਾਂ ਨੂੰ ਖਤਮ ਕਰਕੇ ਪਰਮੇਸ਼ਰ ਪ੍ਰਭ ਦਾ ਸੰਜੋਗ ਸੁੱਖ ਪ੍ਰਾਪਤ ਕਰ ਸਕਦੀਆਂ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।